ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਸੱਚੀ ਮੰਜੀ ਸਾਹਿਬ, ਪਿੰਡ ਸਮਸ਼ਪੁਰ, ਜ਼ਿਲ੍ਹਾ patiala ਦੇ। ਤੁਸੀਂ ਮੇਰੇ ਪਿੱਛੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ। ਇਸ ਗੁਰਦੁਆਰਾ ਸਾਹਿਬ ਵਿਖੇ ਗੁਰੂ ਨਾਨਕ ਸਾਹਿਬ ਜੀ ਦੀ ਮੰਜੀ ਹੈ ਅਤੇ ਗੁਰੂ ਅਰਜਨ ਸਾਹਿਬ ਜੀ ਵੱਲੋਂ ਇੱਕ ਸੋਟਾ ਦਿੱਤਾ ਗਿਆ ਸੀ ਜੋ ਬਾਬਾ ਸੱਚਨ ਸੱਚ ਜੀ ਨੂੰ, ਉਹ ਪਿਆ ਹੈ। ਆਓ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ। ਸੰਗਤ ਜੀ, ਪਿੰਡ ਸਮਸ਼ਪੁਰ patiala ਦੇ ਗੁਰਦੁਆਰਾ ਬਹਾਦਰਗੜ੍ਹ ਸਾਹਿਬ ਤੋਂ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ ਹੈ। ਤੁਸੀਂ ਇੱਥੇ ਦੇ ਇਤਿਹਾਸ ਦੇ ਦਰਸ਼ਨ ਕਰ ਰਹੇ ਹੋ। ਸੰਗਤ ਜੀ, ਇੱਥੇ ਦੇ ਇਤਿਹਾਸ ਅਨੁਸਾਰ ਗੁਰੂ ਸਾਹਿਬ ਜੀ ਦੀ ਬਖਸ਼ਿਸ਼ਾਂ ਨਾਲ ਕਈ ਬਿਮਾਰੀਆਂ ਠੀਕ ਹੁੰਦੀਆਂ ਹਨ ਤੇ ਬੇਅੰਤ ਸੰਗਤਾਂ ਇੱਥੇ ਹਾਜ਼ਰੀ ਭਰਦੀਆਂ ਹਨ।
ਸਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸਾਹੋ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਏ, ਸਭਨਾ ਦਾ ਵੇਸਾਹੋ। ਜਿਸ ਪਾਸ ਬੈਠਿਆ ਸੋਹੀਏ, ਸਭਨਾ ਦਾ ਵੇਸਾਹੋ, ਸਭਨਾ ਦਾ ਵੇਸਾਹੋ, ਸਭਨਾ ਦਾ ਵੇਸਾਹੋ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸਾਹੋ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ, ਸਿਰ ਸ਼ਾਹਾਂ ਦੇ, ਸਿਰ ਸ਼ਾਹਾਂ ਦੇ ਸਾਹੋ।
ਸੰਗਤ ਜੀ, ਸਾਡੇ ਨਾਲ ਭਾਈ ਬਚਿੱਤਰ ਸਿੰਘ ਜੀ ਹਨ ਜੋ ਬਾਬਾ ਸੱਚਨ ਸੱਚ ਜੀ ਦੀ ਬਾਰ੍ਹਵੀਂ ਪੀੜ੍ਹੀ ਵਿੱਚੋਂ ਹਨ ਤੇ ਇਹ ਸਾਨੂੰ ਦਰਸ਼ਨ ਵੀ ਕਰਾਉਣਗੇ ਤੇ ਨਾਲ ਇੱਥੇ ਦਾ ਪਾਵਨ ਇਤਿਹਾਸ ਦੱਸਣਗੇ ਜੀ।
ਹਾਂ ਜੀ, ਇਹ ਸਾਡਾ ਇਤਿਹਾਸ ਜਿਹੜਾ ਹੈ ਬਾਬਾ ਸੱਚਨ ਸੱਚ ਜੀ ਨਾਲ ਜੁੜਿਆ ਹੈ। ਬਾਬਾ ਸੱਚਨ ਜੀ ਸੱਜਣ ਜਿਹੜੇ ਭਾਈ ਫੇਰੂ ਜੀ, ਉਹਨਾਂ ਦਾ ਨਾਮ ਗੁਰੂ ਅਮਰਦਾਸ ਜੀ ਨੇ ਬਾਬਾ ਸੱਚਨ ਸੱਚ ਜੀ ਰੱਖਿਆ ਸੀ, ਕਿਉਂ ਕਹਿੰਦੇ ਜੇ ਤੂੰ ਸੱਚ ਮੈਂ ਵੀ ਸੱਚ, ਤੇ ਇਹਨਾਂ ਦਾ ਨਾਮ ਪੈ ਗਿਆ ਬਾਬਾ ਸੱਚਨ ਸੱਚ ਦੇ ਨਾਮ ਨਾਲ ਜਾਣੇ ਜਾਂਦੇ ਸੀ। ਪਹਿਲੋਂ ਗੁਰੂ ਅਮਰਦਾਸ ਜੀ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਨੂੰ ਬਖਸ਼ਿਸ਼ ਕੀਤੀ ਪੈਰ ਦਾ ਜੋੜਾ, ਜਿਹੜਾ ਰਾਣੀ ਕਮਲੀ ਰਾਣੀ ਨੂੰ ਲਾਇਆ ਸੀ। ਤਾਂ ਉਦੋਂ ਬਾਅਦ ਗੁਰੂ ਅਮਰਦਾਸ ਜੀ ਨੇ ਇਹਨਾਂ ਨੂੰ ਮੰਜਿਆ ਸਾਹਿਬ ਦੀ ਬਖਸ਼ਿਸ਼ ਕੀਤੀ, ਜਿਹੜੇ ਭਾਈ ਲਾਲੂ ਜੀ ਦੇ ਘਰ ਗੁਰੂ ਨਾਨਕ ਦੇਵ ਜੀ ਬਾਈ ਦਿਨ ਰਹਿਤ ਦੇ ਬਾਈ ਮੰਜੇ ਉਹਨਾਂ ਨੇ ਤਿਆਰ ਕੀਤੇ ਸੀ ਸਿੱਖੀ ਪ੍ਰਚਾਰ ਵਾਸਤੇ, ਉਹਨਾਂ ਨੇ ਦਿੱਤੇ ਸੀ ਸਿੱਖਾਂ ਨੂੰ, ਅਤੇ ਉਹਦੇ ਵਿੱਚੋਂ ਇੱਕ ਮੰਜਾ ਜਿਹੜਾ ਪਾਲਕੀ ਦੇ ਵਿੱਚ ਪਿਆ ਹੈ। ਸੁਸ਼ੋਭਿਤ ਅਤੇ ਉਸੇ ਤਰ੍ਹਾਂ ਹੀ ਨੌ ਬਰ ਨੌ ਇਹਦੀਆਂ ਜਿੱਦਾਂ ਲਾ ਲਓ ਬਾਂਸ ਦੀਆਂ ਬਾਹੀਆਂ ਅਤੇ ਟਾਹਲੀ ਦੇ ਪਾਵੇ ਨੇ, ਜੋ ਕੁਛ ਉਹਨਾਂ ਨੇ ਭਾਈ ਲਾਲੋ ਜੀ ਨੇ ਬਣਾਇਆ ਸੀ ਸੇਮ ਟੂ ਸੇਮ ਉਹੀ ਚੀਜ਼ ਹੈ। ਫਿਰ ਉਹਨਾਂ ਨੇ ਗੁਰੂ ਅਮਰਦਾਸ ਜੀ ਕਹਿੰਦੇ ਵੀ ਅਸੀਂ ਪੰਜਵੇਂ ਜਾਮੇ 'ਚ ਫੇਰ ਆਵਾਂਗੇ, ਤੁਹਾਨੂੰ ਕੋਈ ਨਾ ਕੋਈ ਚੀਜ਼ ਬਖਸ਼ਿਸ਼ ਕਰਕੇ ਜਾਵਾਂਗੇ, ਮੰਗ ਲੈਣੀ ਸੰਗਣਾ ਨਹੀਂ। ਜਦੋਂ ਪੰਜਵੇਂ ਜਾਮੇ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਆਏ ਤਾਂ ਉਹ ਇਹਨਾਂ ਨੂੰ ਪਤਾ ਲੱਗਾ, ਇਹਨਾਂ ਨੇ ਆਪਦਾ ਨਾਲ ਪਰਿਵਾਰ ਲੈ ਕੇ ਜਿਹੜੇ ਦੂਜੇ ਪਿੰਡ ਬੈਠੇ ਸੀ ਤਾਂ ਨਾਲ ਪਰਿਵਾਰ ਲੈ ਕੇ ਕੜਾਹ ਦਾ ਪ੍ਰਸ਼ਾਦ ਦਾ ਦੇਗ ਬਣਾ ਕੇ ਪੂਰੀ ਦੇਗ ਸਿਰ 'ਤੇ ਰੱਖ ਕੇ ਅਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਵਾਸਤੇ ਚੱਲ ਪਏ। ਜਦੋਂ ਗਏ ਤਾਂ ਜਾਂਦਿਆਂ ਨੂੰ ਗੁਰੂ ਅਰਜਨ ਦੇਵ ਜੀ ਥੋੜ੍ਹੇ ਸਮੇਂ ਵਾਸਤੇ ਆਰਾਮ ਫਰਮਾ ਰਹੇ ਸੀ। ਜਦੋਂ ਮਹਾਰਾਜ ਦੀ ਨਿਗਾਹ ਪਈ ਇਹਨਾਂ ਵਾਲੇ ਪਾਸੇ ਤਾਂ ਕਹਿੰਦੇ ਕਿੱਡਾ ਮੱਲ ਜਿਹੜਾ ਕੜਾ ਚੁੱਕੇ ਖੜ੍ਹਾ। ਉੱਥੋਂ ਸਾਡੀ ਜਿਹੜੀ ਅੱਲ ਏ, ਅੱਜ ਅਸੀਂ ਮੱਲ ਦੇ ਨਾਮ ਨਾਲ ਜਾਣੇ ਜਾਂਦੇ ਹਾਂ। ਬਾਬਾ ਸੱਚਨ ਸਾਹਿਬ ਜੀ ਨੂੰ ਮੱਲ ਦਾ ਅਹੁਦਾ ਗੁਰੂ ਅਰਜਨ ਦੇਵ ਜੀ ਨੇ ਦਿੱਤਾ ਅਤੇ ਸੱਚਨ ਸੱਚ ਦਾ ਨਾਮ ਪਾਇਆ ਸੀ ਗੁਰੂ ਅਮਰਦਾਸ ਜੀ ਨੇ। ਉੱਥੇ ਲੰਗਰ ਵਰਤਾਇਆ, ਲੰਗਰ ਦੇ ਵਿੱਚ ਪ੍ਰਸ਼ਾਦ ਵਰਤਾ ਦਿੱਤਾ, ਨਾਲ ਲੰਗਰ ਵਰਤਾਉਂਦੇ ਰਹੇ ਬਾਬਾ ਸੱਚਨ ਸਾਹਿਬ ਜੀ। ਜਦੋਂ ਗੁਰੂ ਅਰਜਨ ਦੇਵ ਜੀ ਅੱਗੇ ਚੱਲਣ ਲੱਗੇ ਤਾਂ ਇਹਨਾਂ ਨੇ ਫਿਰ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ, ਤੁਸੀਂ ਤੀਜੇ ਜਾਮੇ 'ਚ ਸਾਨੂੰ ਕੋਈ ਚੀਜ਼ ਬਖਸ਼ਿਸ਼ ਕਰਕੇ ਕਿਹਾ ਸੀ ਵੀ ਪੰਜਵੇਂ ਜਾਮੇ 'ਚ ਅਸੀਂ ਆਵਾਂਗੇ, ਦੇ ਕੇ ਜਾਵਾਂਗੇ, ਮੰਗ ਲੈਣੀ ਸੰਗਣਾ ਨਹੀਂ। ਜਦੋਂ ਇੰਨੀ ਬੇਨਤੀ ਬਾਬਾ ਸੱਚਨ ਸੱਚ ਨੇ ਕੀਤੀ ਤਾਂ ਗੁਰੂ ਅਰਜਨ ਦੇਵ ਜੀ ਜਿਹੜਾ ਘੋੜੇ 'ਤੇ ਬੈਠੇ ਸੀ, ਛਟੀ ਸੀ, ਜਿਹਨੂੰ ਆਪਾਂ ਛਟੀ ਵੀ ਕਹਿ ਦਿੰਦੇ ਹਾਂ, ਤਾਂ ਇਹਨੂੰ ਅਸੀਂ ਅੱਜ ਛਟਾ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ। ਦੇ ਕੇ ਤੇ ਵਰ ਦਿੱਤਾ, ਹਲਕਾ ਪਿੱਤਾ ਵੜ ਜੇ, ਗਲ 'ਤੇ ਟੌਂਸਲ ਹੋ ਜਾਂਦਾ, ਕੋਹੜੀ ਹੋਵੇ, ਲਾ ਇਲਾਜ ਬਿਮਾਰੀ, ਉਹਨੇ ਉਹਨੂੰ ਇਹਦੇ ਦਰਸ਼ਨ ਕਰਕੇ ਸਿਰ ਮੱਥੇ 'ਤੇ ਛੁਹਾਉਣ ਨਾਲ ਹੀ ਠੀਕ ਹੋ ਜਾਏਗਾ। ਮਹਾਰਾਜ ਨੇ ਕਿਰਪਾ ਕੀਤੀ, ਸਾਡੇ ਕੋਲ ਬਾਬਾ ਸੱਚਨ ਸਾਹਿਬ ਜੀ ਨੂੰ ਤਿੰਨ ਵਸਤੂਆਂ, ਪਹਿਲੇ ਗੁਰੂ ਅਮਰਦਾਸ ਜੀ ਨੇ ਪੈਰ ਦਾ ਜੋੜਾ, ਦੂਜਾ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਅਮਰਦਾਸ ਜੀ ਨੇ ਗੁਰੂ ਨਾਨਕ ਦੇਵ ਜੀ ਦਾ ਮੰਜਾ ਜੋ ਭਾਈ ਲਾਲੋ ਜੀ ਦੇ ਘਰ ਗੁਰੂ ਨਾਨਕ ਦੇਵ ਜੀ ਰਹੇ ਸੀ ਬਾਈ ਦਿਨ, ਉਹਨਾਂ ਵਿੱਚੋਂ ਇੱਕ ਮੰਜਾ। ਫਿਰ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੇ ਹੱਥ ਦਾ ਸੋਟਾ। ਤਿੰਨ ਵਸਤੂਆਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੋ ਗੁਰੂਆਂ ਨੇ ਸਾਨੂੰ ਬਖਸ਼ਿਸ਼ ਕੀਤੀਆਂ ਹਨ ਅਤੇ ਇਹਨਾਂ ਦੇ ਅਸੀਂ ਪਰਿਵਾਰ ਸਾਡੇ ਕੋਲ ਸਾਂਭ ਸੰਭਾਲੇ, ਅਸੀਂ ਇਹਨਾਂ ਦੀ ਸੇਵਾ ਕਰਨੇ। ਆਈਆਂ ਦੂਰੋਂ ਨੇੜੋਂ ਸੰਗਤਾਂ ਆਉਂਦੀਆਂ ਨੇ ਅਤੇ ਮਹਾਰਾਜ ਕਿਰਪਾ ਕਰਦੇ ਨੇ, ਨੌ ਵਰਨਾ ਹੋ ਕੇ ਜਾਂਦੀਆਂ ਨੇ। ਕਿਰਪਾ ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ, ਦਰਸ਼ਨ ਕਰਕੇ ਸੰਗਤ ਠੀਕ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਦੁਆਰਾ ਸਾਹਿਬ ਵਿਖੇ ਇੱਕ ਸਰੋਵਰ ਵੀ ਹੈ ਜਿੱਥੇ ਸੰਗਤਾਂ ਇਸ਼ਨਾਨ ਕਰਦੀਆਂ ਹਨ। ਸੰਗਤ ਜੀ, ਇਹ ਗੁਰੂ ਨਾਨਕ ਸਾਹਿਬ ਜੀ ਦਾ ਉਹ ਮੰਜਾ ਹੈ ਜੋ ਗੁਰੂ ਅਮਰਦਾਸ ਜੀ ਨੇ ਬਾਬਾ ਸੱਚਨ ਸੱਚ ਜੀ ਨੂੰ ਬਖਸ਼ਿਸ਼ ਕੀਤਾ ਸੀ। ਅੱਜ ਇਸ ਪਰਿਵਾਰ ਵੱਲੋਂ, ਉਹਨਾਂ ਦੀ ਪੀੜ੍ਹੀ ਵੱਲੋਂ ਇਸ ਦੀ ਅੱਛੀ ਸਾਂਭ ਸੰਭਾਲ ਕੀਤੀ ਜਾਂਦੀ ਹੈ ਅਤੇ ਸੰਗਤਾਂ ਨੂੰ ਦਰਸ਼ਨ ਕਰਵਾਏ ਜਾਂਦੇ ਹਨ। ਸੰਗਤ ਜੀ, ਇਹ ਉਹ ਸੋਟਾ ਹੈ, ਛੀਟਾ ਸਾਹਿਬ ਹੈ, ਜੋ ਗੁਰੂ ਅਰਜਨ ਦੇਵ ਜੀ ਨੇ ਬਾਬਾ ਸੱਚਨ ਸੱਚ ਜੀ ਨੂੰ ਬਖਸ਼ਿਸ਼ ਕੀਤਾ ਸੀ। ਮੇਰਾ ਬੈਦ ਗੁਰੂ ਗੋਵਿੰਦਾ, ਉਹ ਪਰਮਾਤਮਾ ਰੋਗ ਕੱਟਣ ਵਾਲਾ ਹੈ। ਮਾਨਤਾ ਹੈ ਜਦੋਂ ਕੋਈ ਚਮੜੀ ਦਾ ਰੋਗ ਹੋਵੇ, ਕੋਈ ਟੌਨਸਿਲਸ ਹੋਣ, ਕੋਈ ਭਿਆਨਕ ਬਿਮਾਰੀ ਹੋਵੇ, ਇਸ ਸੋਟੇ ਦੇ ਛੂਹਣ ਨਾਲ ਹੀ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਉਹ ਬਿਮਾਰੀ ਦੂਰ ਹੋ ਜਾਂਦੀ ਹੈ। ਸਤਿਗੁਰੂ ਸਾਹਿਬ ਸਮਰੱਥ ਹਨ, ਕੁਝ ਵੀ ਕਰ ਸਕਦੇ ਹਨ। ਅੱਜ ਹਜ਼ਾਰਾਂ ਸੰਗਤਾਂ ਇੱਥੇ ਆ ਕੇ ਦਰਸ਼ਨ ਕਰਦੀਆਂ ਹਨ।
ਅਸੀਂ ਉਮੀਦ ਕਰਦੇ ਹਾਂ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗੇਗਾ। ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ, ਕਮੈਂਟ ਕਰਕੇ ਆਪਣੀ ਰਾਏ ਦਿਆ ਕਰੋ। ਆਪਣੇ ਪਰਿਵਾਰ ਨਾਲ ਇਸ ਸਥਾਨ ਤੇ ਦਰਸ਼ਨ ਕਰੋ। ਸੰਗਤ ਲਈ ਲੰਗਰ ਦਾ ਵੀ ਪ੍ਰਬੰਧ ਹੈ। ਸੋ ਅਗਲੀ ਵਾਰ ਕਿਸੇ ਨਵੀਂ ਵੀਡੀਓ ਵਿੱਚ ਮਿਲਾਂਗੇ, ਹੁਣ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।